ਇੱਕ ਪਿੰਡ ਦੇ ਵਿੱਚ ਮੱਜਾਂ ਚੋਰੀ ਹੋਣ ਲੱਗੀਆਂ ਇੱਕ ਦਿਨ ਕਿਸੇ ਦੀ ਇੱਕ ਮੱਝ ਚੋਰੀ ਹੋ ਗਈ ਚਲੋ ਲੋਕਾਂ ਨੇ ਕਿਹਾ ਚਲੋ ਕੋਈ ਨੀ ਚੂ ਚੋਰ ਹੋਣਾ ਜਾਂ ਕੋਈ ਸੰਗਲ ਸੰਗਲ ਨਾਲ ਤੜਾ ਗਈ ਹੋਵੇ ਭੱਜ ਗਈ ਹੋਣੀ ਦੂਜੇ ਦਿਨ ਦੋ ਚੋਰੀ ਹੋ ਗਈਆਂ ਤੀਜੇ ਦਿਨ ਤਿੰਨ ਚੋਰੀ ਹੋ ਗਈਆਂ ਲੋਕ ਕਹਿੰਦੇ ਗੱਲ ਸੀਰੀਅਸ ਹੈ ਭਾਈ ਉਸ ਪਿੰਡ ਦੇ ਵਿੱਚ ਕੋਈ ਸਾਧੂ ਸੰਤ ਰਹਿੰਦਾ ਸੀ ਕੋਈ ਡੇਰਾ ਸੀ ਬੜੀ ਮੰਨਤਾ ਸੀ ਉਹਦੀ ਲੋਕ ਕਹੇ ਕਹਿੰਦੇ ਬਾਬਾ ਜੀ ਪਿੰਡ ਤਾਂ ਬਹੁਤ ਗ੍ਰਹਿਣ ਚ ਆ ਗਿਆ ਪਿੰਡ ਤੇ ਕੋਈ ਗ੍ਰਹਿ ਚੱਲਦਾ ਹੈ ਕੋਈ ਮਾਰੋ ਰੇਖ ਚ ਮੇਖ ਮੱਜਾਂ ਚੋਰੀ ਹੋਣ ਲੱਗੀਆਂ ਪਿੰਡ ਦੀਆਂ ਤਿੰਨ ਦਿਨਾਂ ਚ 6 ਮੱਜਾਂ ਚੋਰੀ ਹੋ ਗਈਆਂ ਕੋਈ ਪਾ ਦੱਸੋ ਉਹ ਸਾਧੂ ਮਹਾਤਮਾ ਕਹਿੰਦਾ ਚਾਰ ਜਾਨੇ ਇੱਕ ਚਾਦਰ ਨੂੰ ਚਾਰੇ ਕੋਨਿਆਂ ਤੋਂ ਫੜ ਕੇ ਖੜਜਿਓ ਐ ਤਹਾਂ ਸਾਰਾ ਪਿੰਡ ਉਹਦੇ ਥੱਲੋਂ ਦੀ ਲੰਗਾ ਦਿਓ ਗੁਰਦੁਆਰਾ ਸਾਹਿਬ ਚ ਅਨਾਊਂਸਮੈਂਟ ਕਰਕੇ ਜਦੋਂ ਚਾਦਰ ਦੇ ਥੱਲੋਂ ਦੀ ਲੰਗੀ ਜਾਣਗੇ ਲੰਗੀ ਜਾਣਗੇ ਜਿਨ੍ਹਾਂ ਨੇ ਮੱਜਾਂ ਚੋਰੀ ਕੀਤੀਆਂ ਹੋਣਗੀਆਂ ਜਦੋਂ ਉਹੋ ਚਾਦਰ ਦੇ ਥੱਲੋਂ ਦੀ ਲੰਗੇ ਚਾਦਰ ਦੇ ਹੇਠਾਂ ਦੀ ਲੰਗੇ ਤਾਂ ਦਿਲ ਦਾ ਦੌਰਾ ਪੈ ਕੇ ਮਰ ਜਾਣਗੇ ਸਪੀਕਰ ਗੁਰਦੁਆਰਾ ਸਾਹਿਬ ਤੇ ਅਨਾਊਂਸਮੈਂਟ ਕਰਾਤੀ ਸਾਰਾ ਪਿੰਡ ਥਲੋਈ ਲੰਘ ਗਿਆ ਬੁੜੀਆਂ ਵੀ ਲੰਘੀਆਂ ਕਹਿੰਦੇ ਵੀ ਕਿਤੇ ਸ਼ੱਕ ਨਾ ਰਹੇ ਜੇ ਬੱਚੇ ਵੀ ਲੰਘਾਤੇ ਕੋਈ ਨਹੀਂ ਮਰਿਆ ਕਾਰਨ ਕੀ ਜਿਹੜੇ ਚੋਰੀ ਕਰਦੇ ਸੀ ਉਹ ਤਾਂ ਚਾਰੇ ਜਣੇ ਚਾਦਰ ਪੜੀ ਖੜੀ ਸੀ